ਹਾਈਵੇ ਬਣਾਉਣ ਦੇ ਲਈ ਜਿਹੜੀ ਸਰਕਾਰ ਜ਼ਮੀਨਾਂ ਐਕਵਾਇਰ ਕਰ ਰਹੀ ਹੈ, ਉਹ ਲੋਕਾਂ ਨੂੰ ਧੱਕੇ ਨਾਲ ਜ਼ਮੀਨਾਂ ਦੇ ਵਿੱਚੋਂ ਉਠਾਲਿਆ ਜਾ ਰਿਹਾ ਤੇ ਕਿਸਾਨ ਆਪਣੀ ਜਿਹੜੀ ਜ਼ਮੀਨ ਆ ਉਹ ਨਹੀਂ ਦੇਣਾ ਚਾਹੁੰਦੇ। ਫਿਰ ਵੀ ਜਿਹੜੀ ਸਰਕਾਰ ਹੈ ਉਹ ਆਪਣਾ ਪੂਰਾ ਬਲ ਲਾ ਰਹੀ ਹੈ। ਪੁਲਿਸ ਦੀਆਂ ਜਿਹੜੀਆਂ ਲਾਠੀ ਚਾਰਜ ਜਿਹੜੀ ਕਿਸਾਨਾਂ ਦੇ ਉੱਤੇ ਹੋ ਰਿਹਾ ਹੈ, ਜਿਹੜੀ ਪੁਲਿਸ ਜਿਹੜਾ ਤਸ਼ੱਦਦ ਕਿਸਾਨਾਂ ਦੇ ਉੱਤੇ ਕਰ ਰਿਹਾ, ਉਹ ਕਿਸੇ ਤੋਂ ਲੁਕਿਆ ਨਹੀਂ ਹੈ ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਅੰਨ੍ਹੀ ਹੋਈ ਬੈਠੀ ਆ ਤੇ ਉਸ ਨੂੰ ਕਿਤੇ ਵੀ ਕੋਈ ਜਿਹੜਾ ਕਿਸਾਨ ਦਾ ਦਰਦ ਆ ਉਹ ਨਜ਼ਰ ਨਹੀਂ ਆ ਰਿਹਾ। ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਹੁੰਦਾ ਸੀ ਕਿ ਮੈਂ ਕਿਸਾਨਾਂ ਨੂੰ ਤੱਤੀ ਵਾਹ ਨਹੀਂ ਲੱਗਣ ਦੇਵਾਂਗਾ, ਕਿਸੇ ਵੀ ਜਗ੍ਹਾ ਦੇ ਉੱਤੇ ਧਰਨੇ ਨਹੀਂ ਲੱਗਣਗੇ ਅਤੇ ਕਿਸੇ ਵੀ ਬੀਬੀ ਭੈਣ ਦੀ ਚੁੰਨੀ ਨਹੀਂ ਰੁਲੂਗੀ, ਕਿਸੇ ਵੀਰ ਦੀ ਪੱਗ ਨਹੀਂ ਰੁਲੂਗੀ। ਪਰ ਅੱਜ ਜੋ ਸਮਾਂ ਹੈ, ਹਾਲਾਤ ਨੇ, ਉਹ ਕਿਸਾਨਾਂ ਦੇ, ਆਮ ਲੋਕਾਂ ਦੇ ਬਿਲਕੁਲ ਉਲਟ ਹੋ ਚੁੱਕਿਆ ਤੇ ਜਿਹੜੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕਿਸਾਨਾਂ ਨੂੰ ਦੱਬਣਾ ਚਾਹੁੰਦੀ ਹੈ, ਉਹ ਅਸੀਂ ਨਹੀਂ ਹੋਣ ਦੇਣਾ। ਅਤੇ ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਵੀ ਪੰਜਾਬ ਸਰਕਾਰ ਬਿਨਾਂ ਕਿਸੇ ਪਲੈਨਿੰਗ ਦੇ ਪ੍ਰਸ਼ਾਸਨ ਨੂੰ ਹੁਕਮ ਚਾੜ੍ਹ ਕੇ ਜਿਵੇਂ ਹਾਈਵੇ ਤੇ ਕਬਜ਼ੇ ਕਰਵਾ ਰਹੀ ਆ ਪੂਰੇ ਪੰਜਾਬ ਦੇ ਵਿੱਚ, ਜਿਵੇਂ ਆਬਾਦਕਾਰਾਂ ਤੇ ਕਬਜ਼ੇ ਕਰਵਾ ਰਹੀ ਆ, ਇਹ ਕਿਹੜੀ ਰਣਨੀਤੀ ਆ? ਕੋਈ ਆਬਾਦਕਾਰਾਂ ਵਾਸਤੇ ਕੋਈ ਨੀਤੀ ਭਗਵੰਤ ਮਾਨ ਜੀ ਨੂੰ ਤੈਅ ਕਰ ਲੈਣੀ ਚਾਹੀਦੀ ਆ। ਪਰਸੋਂ ਕਾਮਲ ਵਾਲੇ ਦੇ ਵਿੱਚ ਜਿਵੇਂ ਧਾੜਾਂ ਚੜ੍ਹ ਕੇ ਆਈਆਂ, ਜਿਵੇਂ ਡੀਐਸਪੀ ਗੁਰਦੀਪ ਸਿੰਘ ਪਾਵਰਾਂ ਲੈ ਕੇ ਆਏ ਆ, ਜਿਵੇਂ ਲੋਕਾਂ ਤੇ ਪਰਚੇ ਹੋਏ ਆ, ਜਿਵੇਂ ਆਬਾਦਕਾਰਾਂ ਨੂੰ ਉਜਾੜਾ ਜਾ ਰਿਹਾ, ਉਹਦੀ ਬੈਕਗ੍ਰਾਉਂਡ ਤੇ ਜਾਇਆ ਜਾਵੇ। 1962 ਦੇ ਵਿੱਚ ਉਹਨਾਂ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਸੀ, ਉਹਨਾਂ ਨੇ ਰਸੀਦਾਂ ਵੀ ਕਟਾਈਆਂ, ਪਰ ਰਸੀਦਾਂ ਤੇ ਜ਼ਮੀਨ ਪੱਕੀ ਨਹੀਂ ਹੋ ਸਕੀ ਤੇ ਕਿਸੇ ਘਪਲੇ ਤਹਿਤ ਉਹਨਾਂ ਦੀਆਂ ਗਰਦੌਰੀਆਂ ਵੀ ਜਿਹੜੀਆਂ ਉਹ ਤੋੜ ਦਿੱਤੀਆਂ ਗਈਆਂ ਵਾ। ਉਹ ਜ਼ਮੀਨ ਦੇ ਉੱਤੇ ਕੋਈ ਨਿਸ਼ਾਨਦੇਹੀ ਵਾਸਤੇ ਪ੍ਰਸ਼ਾਸਨ ਨਹੀਂ ਆਇਆ, BDO ਨਹੀਂ ਆਇਆ, ਕੋਈ ਤਹਿਸੀਲਦਾਰ ਨਹੀਂ ਆਇਆ ਔਰ ਕੋਈ ਨੋਟਿਸ ਨਹੀਂ। ਸਿੱਧਾ ਡਾਇਰੈਕਟ ਹਮਲਾ ਕਰਕੇ ਤੇ ਉਸ ਜ਼ਮੀਨ ਨੂੰ ਹੜੱਪਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਵਾ, ਉਹ ਸਾਜ਼ਿਸ਼ ਤਹਿਤ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਵਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਐਦਾਂ ਦੀ ਜਿਹੜੀ ਰਣਨੀਤੀ ਹੈ, ਭਗਵੰਤ ਮਾਨ ਸਰਕਾਰ ਬਦਲੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਧਿਆਨ ਦੇਵੇ ਔਰ ਜਿਹੜੇ ਆਗੂਆਂ ਤੇ ਝੂਠੇ ਪਰਚੇ ਦਰਜ ਕੀਤੇ ਆ ਜਾਂ ਜਿਹੜੇ ਪਿੰਡ ਵਾਲਿਆਂ ਦੇ ਪੀੜਤ ਪਰਿਵਾਰਾਂ ਦੇ ਕੀਤੇ ਆ, ਉਹ ਤੁਰੰਤ ਰੱਦ ਕੀਤੇ ਜਾਣ। ਪੁਲਿਸ ਨੇ ਕਈ ਪਾਰਟੀਆਂ ਬਣਾ ਕੇ ਆਗੂਆਂ ਦੇ ਘਰਾਂ ਦੇ ਉੱਤੇ ਰੇਡ ਜਾਰੀ ਕੀਤਾ ਵਾ। ਕੀ ਆਗੂਆਂ ਨੂੰ ਜੇਲ੍ਹ 'ਚ ਸੁੱਟ ਕੇ ਇਹ ਲੜਾਈ ਨੂੰ ਬੰਦ ਕਰਵਾ ਲੋਗੇ? ਕੀ ਜਦੋਂ ਲੋਕ ਆਪ ਮੁਹਾਰੇ ਥਾਣਿਆਂ ਅੱਗੇ, ਡੀਐਸਪੀ ਦਫ਼ਤਰ ਅੱਗੇ ਆਣ ਕੇ ਬਹਿ ਗਏ ਤੇ ਕੋਈ ਜਵਾਬ ਪੰਜਾਬ ਸਰਕਾਰ ਕੋਲੇ ਜਾਂ ਪੁਲਿਸ ਪ੍ਰਸ਼ਾਸਨ ਕੋਲੇ ਆਇਆ? ਕੋਈ ਨੋਟਿਸ ਦਿਓ, ਦੂਜੀ ਧਿਰ ਨੂੰ ਸੁਣੋ। ਬਗੈਰ ਨੋਟਿਸ ਤੋਂ ਇੰਨਾ ਧੱਕਾ ਆਬਾਦਕਾਰਾਂ ਤੇ ਜਾਂ ਹਾਈਵੇ ਤੇ ਇਹ ਲੋਕ ਪੰਜਾਬ ਦੇ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜਿਹੜੀ ਲੈਂਡ ਪੂਲਿੰਗ ਐਕਟ ਲੈ ਕੇ ਆਏ ਜੀ, ਉਹਦੇ ਤਹਿਤ ਵੀ ਲੋਕਾਂ ਨੇ ਮੂੰਹ ਖੋਲ੍ਹਣੇ ਸ਼ੁਰੂ ਕਰ ਦਿੱਤੇ ਆ। ਤੁਸੀਂ 40,000 ਏਕੜ ਨੂੰ ਹੱਥ ਫੇਰਨ ਦੀ ਗੱਲ ਕਰ ਰਹੇ ਜੇ, ਜਿਹੜਾ 25-25 ਕਰੋੜ ਦਾ ਕਿੱਲਾ ਲੁਧਿਆਣੇ ਦੀ ਜ਼ਮੀਨ ਵਿਕਦੀ ਸੀ, ਤੁਹਾਡੇ ਲੈਂਡ ਪੂਲਿੰਗ ਐਕਟ ਦਾ ਨਾਂ ਸੁਣ ਕੇ ਅੱਜ ਉਹ ਕਰੋੜ ਦਾ ਨਹੀਂ ਰਹਿ ਗਿਆ, ਲੋਕ ਤਰਲੇ ਮਾਰਨ ਡਏ ਆ। ਭਗਵੰਤ ਮਾਨ ਜੀ, ਹਰੇਕ ਚੀਜ਼ ਨੂੰ ਵਿਚਾਰੋ। ਤੁਸੀਂ ਆਪਣੇ ਇੰਟੈਲੀਜੈਂਸੀ ਨਾਲ, ਆਪਣੇ ਜਿਹੜੇ ਸਿਪਾਹ ਸਲਾਰ ਨੇ ਉਹਨਾਂ ਨਾਲ ਸਹੀ ਰਾਏ ਕਰੋ। ਜਿਹੜੇ ਬਿਊਰੋਕਰੇਟਰ ਤੁਹਾਨੂੰ ਇਧਰਲੇ ਬੰਨੇ ਧੱਕ ਰਹੇ ਆ ਵੀ ਜ਼ਮੀਨਾਂ ਲੋਕਾਂ ਨੂੰ ਕਿਵੇਂ ਖੋਹ ਕੇ ਕਾਰਪੋਰੇਟਰ ਨੂੰ ਦੇਣੀਆਂ ਵਾ, ਉਹਨਾਂ ਦੀ ਨਾ ਸੁਣੋ, ਆਮ ਪਬਲਿਕ ਦੀ ਗੱਲ ਸੁਣੋ, ਕਿਉਂਕਿ ਤੁਸੀਂ ਆਮ ਘਰ ਦੇ ਵਿੱਚੋਂ ਉੱਠੇ ਹੋਏ ਪੰਜਾਬ ਦੇ ਮੁੱਖ ਮੰਤਰੀ ਜੇ। ਚੰਗਾ ਕਰਕੇ ਜਾਓ ਤਾਂ ਜੋ ਲੋਕ ਲੰਮੇ ਸਮੇਂ ਤੱਕ ਚੰਗਾ ਕਹਿਣ। ਸੋ ਇਹਦੇ ਤੇ ਆ ਵੀ ਜਿਹੜਾ ਕਾਮਲਵਾਰੇ ਵਾਪਰਿਆ ਵਾ, ਇਹਦੇ ਤੇ ਜੇ ਪ੍ਰਸ਼ਾਸਨ ਨੇ ਰੇਡ ਦੀ ਰਣਨੀਤੀ ਛੱਡ ਕੇ ਪਰਚੇ ਰੱਦ ਨਾ ਕੀਤੇ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਿਆਂ ਧਰਨਿਆਂ ਦਾ ਸਾਹਮਣਾ ਜਿਹੜਾ ਪ੍ਰਸ਼ਾਸਨ ਨੂੰ ਕਰਨਾ ਪਊ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਆਓ, ਪੰਜਾਬ ਦੀ ਜ਼ਮੀਨ ਬਚਾਉਣ ਲਈ, ਇਹ ਜ਼ਰਖੇਜ਼ ਧਰਤੀ ਨੂੰ ਬਚਾਉਣ ਲਈ ਆਪਣੀਆਂ ਦੁਕਾਨਦਾਰੀਆਂ, ਆਪਣਾ ਜਿਹੜਾ ਵਾ ਸਾਰਾ ਕੁਝ ਬਚਾ ਕੇ, ਮੌਲਾਂ ਵਾਲੇ ਪਾਸਿਓਂ ਬਾਹਰ ਨਿਕਲ ਕੇ ਹੱਟੀ ਭੱਟੀ ਵਾਲੀ ਲੜਾਈ ਜਿਹੜੀ ਆ, ਪਿੰਡ ਸਾਡਾ ਰਵੇ, ਸਾਡੀ ਹੱਟੀ ਭੱਟੀ ਚੱਲਦੀ ਰਵੇ, ਸਾਡਾ ਭਾਈਚਾਰਾ ਚੱਲਦੀ ਰਵੇ, ਇਹ ਲੜਾਈ ਵਾਸਤੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਰੀਏ।